ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਚੀਮਾ, ਜ਼ਿਲ੍ਹਾ ਮੋਗਾ, ਤਹਿਸੀਲ ਨੂੰ ਧਰਮਕੋਟ ਪੈਂਦੀ ਹੈ, ਕੋਟ ਈਸੇ ਖਾਂ ਵੀ ਨੇੜੇ ਹੀ ਰਹਿ ਜਾਂਦਾ, ਇੱਕ ਸਾਈਡ ਗਗੜਾ ਰਹਿ ਜਾਂਦਾ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਜਿਹੜੇ ਭੈਣ ਭਰਾਵਾਂ ਨੇ ਹਿੰਮਤ ਟੀਵੀ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਜਲਾਲਾਬਾਦ ਵੀ ਨੇੜੇ ਹੀ ਰਹਿ ਜਾਂਦਾ। ਅੱਜ ਦੀ ਵੀਡੀਓ ਦੇ ਵਿੱਚ ਜਿਹੜੇ ਘਰੇ ਵੀਡੀਓ ਬਣਾ ਰਹੇ ਆ, ਕੋਈ ਵਪਾਰ ਦਾ ਕੰਮ ਨਹੀਂ, ਘਰੇਲੂ ਪਸ਼ੂ ਆ, ਦੋ ਕੁ ਨਗ ਵਹਿੜਾਂ ਦੇ ਆ ਤੇ ਇੱਕ ਝੋਟੀ ਹੈ, ਤੇ ਸਾਂਭ ਸੰਭਾਈ ਦਾ ਔਖਾ, ਤਾਂ ਕਰਕੇ ਬਾਈ ਕਹਿੰਦਾ ਦੋ ਵਹਿੜਾਂ ਆਪਾਂ ਸੇਲ ਕਰ ਦੇਣੀਆਂ, ਇਕੱਲੀ ਝੋਟੀ ਰੱਖ ਲੈਣੀ ਆ। ਇਨਫੋਰਮੇਸ਼ਨ ਲੈ ਦੇਣਾ, ਆਓ ਕਰਦੇ ਗੱਲਬਾਤ, ਦਿੰਨੇ ਆ ਪ੍ਰੋਪਰ ਸਾਰੀ ਇਨਫੋਰਮੇਸ਼ਨ ਲੈ ਕੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਬਾਈ ਸਤਿ ਸ੍ਰੀ ਅਕਾਲ।
ਨਾਮ ਦੱਸ ਦਈਏ ਜੀ।
ਬਾਈ ਜੀ ਨਾਮ ਮੇਰਾ ਦਵਿੰਦਰ ਸਿੰਘ ਹੈ ਜੀ ਤੇ ਪਿੰਡ ਚੀਮਾ, ਜ਼ਿਲ੍ਹਾ ਮੋਗਾ।
ਫੋਨ ਨੰਬਰ ਦੱਸ ਦਈਏ ਜੀ।
ਫੋਨ ਨੰਬਰ ਹੈਗਾ ਜੀ ਬਾਹਠ ਅੱਠ ਸੌ ਚਾਰ ਬੱਤੀ ਦੋ ਸੌ ਤਰਤਾਲੀ, ਬਾਹਠ ਅੱਠ ਸੌ ਚਾਰ ਬੱਤੀ ਦੋ ਸੌ ਤਰਤਾਲੀ।
ਇੱਕ ਵਾਰੀ ਫੇਰ ਦੱਸ ਦਿਓ ਬਾਈ। ਦੋਵੇਂ ਪਸ਼ੂ ਵਿਕਾਊ ਹੈ ਜੀ?
ਹਾਂਜੀ ਬਾਈ ਜੀ, ਦੋਨੇ ਪਸ਼ੂ ਵਿਕਾਊ ਆ।
ਆ ਡੱਬੀ ਵਹਿੜ ਦਾ ਕਿੰਨਵਾਂ ਸੂਆ?
ਇਹ ਬਾਈ ਤੀਜੇ ਸੂਏ ਸੂਣੀ ਐ ਕੀ ਇਹ।
ਤੀਜਾ ਸੂਆ।
ਹਾਂਜੀ।
ਹੁਣ ਦੂਜੇ ਸੂਈ ਵੀ ਆ?
ਹਾਂ, ਦੂਜੇ ਸੂਈ ਹੋਈ ਹੈ।
ਕਿੰਨਾ ਦੁੱਧ ਆ ਜੀ?
ਇਹਦੇ ਥੱਲੇ ਬਾਈ ਜੀ ਤਕਰੀਬਨ ਤੇਰਾਂ ਕਿਲੋ ਦੁੱਧ ਹੈਗਾ। ਤੇਰਾਂ, ਹਾਂ, ਚੋ ਕੇ ਲੈ ਜਾਵੇ ਭਾਵੇਂ ਚਾਰ ਡੰਗ, ਤਸੱਲੀ ਕਰਕੇ ਪਸ਼ੂ ਦੇਊਂਗਾ।
ਚੋ ਕੇ ਲੈ ਜੇ ਅਗਲਾ।
ਕੋਈ ਇਹ ਨਹੀਂ ਗੱਲ ਹੈਗੀ, ਆਪਣਾ ਕਿਹੜਾ ਕੋਈ ਵਪਾਰ ਦਾ ਕੰਮ ਆ, ਆਪਾਂ ਤਾਂ ਜਿਹੜੀ ਮੰਨ ਕੇ ਚੱਲਾ ਵੀ ਆਪਦਾ ਹਿਸਾਬ ਕਿਤਾਬ ਵੇਖਣਾ ਆ ਤੇ ਇਹ ਪਸ਼ੂ ਆਪਾਂ ਸੇਲ ਕੀਤੇ ਆ ਦੋਨੇ, ਠੀਕ ਹੈ।
ਠੀਕ ਹੈ ਜੀ। ਇਹ ਅੱਗੇ ਕਿੰਨਾ ਚਿਰ ਹੋ ਗਿਆ ਇਹਦੀ ਏ ਆਈ ਹੋਈ ਨੂੰ, ਟੀਕਾ ਲੱਗੇ ਨੂੰ?
ਇਹਨੂੰ ਟੀਕਾ ਲੱਗੇ ਨੂੰ ਬਾਈ ਜੀ ਕੋਈ ਦਸ ਬਾਰਾਂ ਦਿਨ ਹੋ ਗਏ ਆ ਇਹਦੇ ਟੀਕਾ ਲੱਗੇ ਨੂੰ। ਜੇ ਤਾਂ ਮੰਨ ਕੇ ਚੱਲ ਅਗਲੇ ਦੀ ਕਿਸਮਤ ਆ ਰਹਿ ਜਾਵੇ ਤਾਂ ਠੀਕ ਆ, ਤੇ ਉਹਦਾ ਕੋਈ ਨਹੀਂ ਹੈਗਾ, ਉਹ ਤਾਂ ਆਪਣੀ ਮਹੀਨੇ ਦੀ ਇੱਕ ਦੀ ਜਾਂ ਅਠਾਈ ਉਨੱਤੀ ਦਿਨ ਹੋ ਗਏ ਉਹਨੂੰ ਸੂਈ ਨੂੰ, ਠੀਕ ਹੈ ਜੀ।
ਹੂੰ। ਇਹਦਾ ਮੁੱਲ ਜਾਇਜ਼ ਜੇ ਇੱਕ ਨੰਬਰ ਦਾ,
ਇਹਦਾ ਬਾਈ ਮੁੱਲ ਜਦੋਂ ਕੋਈ ਆਊਗਾ ਉਦੋਂ ਹੀ ਕਰ ਦਿਆਂਗੇ, ਮੌਕੇ ਤੇ ਕਰਾਂਗੇ, ਠੀਕ ਹੈ।
ਮੌਕੇ ਤੇ ਕੱਢੀਏ ਬਾਹਰ ਨੂੰ ਫਿਰ।
ਹਾਂਜੀ।
ਤੇਰਾਂ ਕਿਲੋ ਦੁੱਧ ਹੈ, ਦਸ ਬਾਰਾਂ ਦਿਨ ਹੋ ਗਏ ਬਾਈ ਕਹਿੰਦਾ ਇਹਦਾ ਇਹਦੀ ਏ ਆਈ ਕਰਾਈ ਨੂੰ, ਯਾਨੀ ਕਿ ਇਹਦੇ ਸੀਵਨ ਧਰਾਏ ਨੂੰ। ਬਾਕੀ ਹੁਣ ਅੱਗੇ ਗਾਂ ਅਗਲੇ ਦੀ ਕਿਸਮਤ ਹੈ, ਜੇ ਗੱਭਣ ਰਹਿ ਗਈ ਤਾਂ ਬਾਹਲੀ ਚੰਗੀ ਗੱਲ ਹੈ। ਤੇਰਾਂ ਕਿਲੋ ਦੁੱਧ ਬਾਈ ਕਹਿੰਦਾ ਤਿਆਰ ਆ, ਆਪਣਾ ਕੋਈ ਵਪਾਰ ਦਾ ਕੰਮ ਨਹੀਂ। ਭਾਵੇਂ ਅਗਲਾ ਦੋ ਟਾਈਮ, ਭਾਵੇਂ ਤਿੰਨ ਟਾਈਮ, ਭਾਵੇਂ ਚਾਰ ਟਾਈਮ, ਵੀਰ ਕਹਿੰਦਾ ਦੁੱਧ ਆਪਣੇ ਘਰੋਂ ਕੰਡੇ ਤੇ ਜੋਖ ਕੇ ਲੈ ਜੇ ਅਗਲਾ। ਤੇਰਾਂ ਕਿਲੋ ਨੈਟ ਦੁੱਧ ਤਿਆਰ ਹੈ, ਡੱਬੀ ਵੈੜ ਪ੍ਰਿੰਟ ਵਾਲੀ, ਹਵਾਨਾ ਸੋਹਣਾ। ਬਾਕੀ ਵੀਡੀਓ ਬਣਾਉਣ ਦਾ ਸਮਾਂ ਦੱਸ ਦੇਣਾ, ਥਣ ਹਵਾਨੇ ਦੀ ਜੱਜਮੈਂਟ ਆਪਦੀ ਉਸ ਹਿਸਾਬ ਨਾਲ ਕਰ ਲਿਓ। ਪੌਣੇ ਦੋ ਵੀਡੀਓ ਬਣਾ ਰਹੇ ਹਾਂ ਦੁਪਹਿਰੇ ਇੱਕ ਵੱਜ ਕੇ ਤਰਤਾਲੀ ਮਿੰਟ ਤੇ, ਸ਼ਾਮ ਦੀ ਚਵਾਈ 'ਚ ਅੱਧਾ ਦਿਨ ਪਿਆ, ਸ਼ਾਮ ਤੱਕ ਹਵਾਨਾ ਦੁੱਧ ਨਾਲ ਭਰ ਲੈਣਾ। ਬਾਕੀ ਸੂਈ ਸਵਾਈ ਹੈਗੀ ਆ, ਭਾਵੇਂ ਦੋ ਟਾਈਮ ਚੋਲੋ, ਭਾਵੇਂ ਚਾਰ ਟਾਈਮ ਚੋਲੋ, ਨੈਟ ਦੁੱਧ ਤੇਰਾਂ ਕਿਲੋ ਕੰਡੇ ਵਾਲਾ ਤਿਆਰ ਆ ਵੀਰ ਕਹਿੰਦਾ। ਵੱਡੀ ਵੱਡੀ ਬਹੁਤ ਹੈ, ਪ੍ਰਿੰਟ ਸੋਹਣਾ।
ਥਣ ਅੱਧੀ ਚਵਾਈ ਵਾਲੇ ਆ, ਦੋ ਟਾਈਮ ਭਾਵੇਂ ਚਾਰ ਟਾਈਮ ਅਗਲਾ ਦੁੱਧ ਕੰਡੇ ਤੇ ਜੋਕ ਕੇ ਲੈ ਜੇ, ਸੀਲ ਸਾਊ ਪੂਰੀ ਆ। ਇਹਦਾ ਕਿੰਨਵਾਂ ਸੂਆ ਬਾਈ?
ਇਹਦਾ ਇਹਦਾ ਇਹ ਦੂਜੇ ਸੂਏ ਸੂਈ ਆ ਬਾਈ।
ਸੂਈ ਨੂੰ ਸਮਾਂ?
ਸਮਿਆਂ ਇਹਨੂੰ ਬਾਈ ਜੀ ਅਠਾਈ ਉਨੱਤੀ ਦਿਨ ਹੋ ਗਏ, ਚਲੋ ਮਹੀਨਾ ਮੰਨ ਕੇ ਚੱਲੋ, ਮਹੀਨਾ ਹੋ ਗਿਆ।
ਬੱਚਾ ਮਗਰ ਕੀ ਹੈ ਜੀ?
ਬੱਚਾ ਇਹਦੇ ਮਗਰ ਵੱਛੀ ਆ ਬਾਈ, ਬੜੇ ਸ਼ੌਕ ਨਾਲ ਜਰਸੀ ਆ, ਉਹ ਪਰਲੇ ਪਾਸੇ ਖੜੀ ਆ ਬੱਚਾ।
ਹੂੰ
ਉਹ ਸ਼ੌਕ ਨਾਲ ਟੀਕਾ ਭਰਾਇਆ ਸੀ ਜਰਸੀ ਦਾ।
ਠੀਕ ਹੈ ਜੀ,
ਹਾਂਜੀ, ਇਹਦੇ ਸਿੰਗ ਵੀ ਦਗਾਤੇ, ਤੇਰਾਂ ਦਿਨਾਂ ਤੋਂ ਡਾਕਟਰ ਨੇ ਦਵਾਈ ਜੀ ਲਾਤੀ, ਠੀਕ ਆ। ਉਹ ਕਹਿੰਦਾ ਬਾਲੇ ਵੱਡੇ ਨਹੀਂ ਹੋਣ ਦੇਣੇ, ਤੇਰਾਂ ਦਿਨਾਂ ਤੋਂ ਇਹਦੇ ਦਵਾਈ ਲਾ ਕੇ ਸਿੰਗ ਦਾਗ ਗਿਆ ਡਾਕਟਰ, ਠੀਕ ਆ।
ਠੀਕ ਹੈ ਜੀ,
ਸਿੰਗ ਵੀ ਦਾਗੇ ਹੋਏ ਆ, ਜਿਹੜਾ ਦੋ ਚਾਰ ਸੌ ਲੱਗਣਾ ਉਹ ਵੀ ਨਹੀਂ ਲੱਗਣਾ।
ਠੀਕ ਹੈ ਜੀ।
ਹਾਂ,
ਦੋਸਤੋ, ਬਾਈ ਕਹਿੰਦਾ ਜਿਹੜਾ ਤੁਹਾਡਾ ਦੋ ਚਾਰ ਸੌ ਖਰਚਾ ਹੋਣਾ ਸਿੰਗ ਦਗਾਉਣ ਦਾ, ਉਹ ਵੀ ਬਾਈ ਕਹਿੰਦਾ ਅਸੀਂ ਨਿਬੇੜਤਾ। ਝੋਲੀ ਬਹੁਤ ਚੰਗੀ ਹੈ ਬੱਚੇ ਦੀ, ਬਾਕੀ ਤੁਸੀਂ ਆ ਕੇ ਵੇਖ ਹੀ ਲੈਣੀ। ਦੁੱਧ ਕਿੰਨਾ ਤਿਆਰ ਆ ਜੀ?
ਇਹਦੇ ਥੱਲੇ ਹੈਗਾ ਬਾਈ ਤੇਰਾਂ ਕਿਲੋ ਦੁੱਧ ਹੀ ਇਹਦੇ ਥੱਲੇ ਤਿਆਰ ਆ।
ਇਹਦਾ ਮੁੱਲ?
ਹਾਂ, ਇਹਦਾ ਮੁੱਲ ਬਾਈ ਮੌਕੇ ਤੇ ਕਰ ਲਾਂਗੇ, ਠੀਕ ਆ। ਚੋ ਕੇ ਆਪਦਾ ਲਿਜਾ ਸਕਦਾ, ਤਿੰਨ ਡੰਗ, ਚਾਰ ਡੰਗ, ਭਾਵੇਂ ਪੰਜ ਡੰਗ ਚੋਵੇ ਅਗਲਾ ਤੇ ਆਪਦੀ ਤਸੱਲੀ ਕਰਕੇ ਲੈ ਜਾਵੇ, ਠੀਕ ਆ।
ਠੀਕ ਹੈ, ਕੱਢੀਏ ਬਾਹਰ ਨੂੰ। ਦੋਸਤੋ, ਤੇਰਾਂ ਕਿਲੋ ਹੀ ਇੱਕ ਨੰਬਰ ਥੱਲੇ ਦੁੱਧ ਹੈ, ਤੇਰਾਂ ਕਿਲੋ ਹੀ ਦੋ ਨੰਬਰ ਥੱਲੇ ਦੁੱਧ ਹੈ। ਮੁੱਲ ਬਾਈ ਕਹਿੰਦਾ ਕੋਈ ਗੱਲ ਨਹੀਂ, ਮੌਕੇ ਤੇ ਕਰ ਲਾਂਗੇ, ਜਿਹਦੇ ਪਸੰਦ ਆਊ। ਬਾਈ ਕਹਿੰਦਾ ਪਹਿਲਾਂ ਤਾਂ ਅਗਲਾ ਦੋ ਟਾਈਮ, ਤਿੰਨ ਟਾਈਮ, ਭਾਵੇਂ ਚਾਰ ਟਾਈਮ, ਭਾਵੇਂ ਪੰਜ ਟਾਈਮ, ਵੀਰ ਕਹਿੰਦਾ ਸਾਡੇ ਘਰੇ ਅਗਲਾ ਦੁੱਧ ਕੰਡੇ ਤੇ ਜੋਕ ਕੇ ਲੈ ਜੇ। ਵਜਨ ਬਹੁਤ ਹੈ, ਮੱਝਾਂ ਵਰਗਾ ਪਿੱਠ ਪੁੜਾ। ਦੁਪਹਿਰੇ ਵੀਡੀਓ ਬਣਾ ਰਹੇ ਆ ਪੌਣੇ ਦੋ ਵਜੇ, ਸ਼ਾਮ ਦੀ ਚਵਾਈ 'ਚ ਅੱਧਾ ਦਿਨ ਪਿਆ, ਸ਼ਾਮ ਤੱਕ ਹਵਾਨੇ ਦੁੱਧ ਨਾਲ ਭਰ ਲੈਣੇ ਆ। ਦੁੱਧ ਜਿੰਨਾ ਬਾਈ ਦੱਸਦਾ ਤੇਰਾਂ ਤੇਰਾਂ ਕਿਲੋ ਦੋਵਾਂ ਵਹਿੜਾਂ ਥੱਲੇ ਤਿਆਰ ਹੈ। ਦੋ ਨੰਬਰ ਦੇ ਮਗਰ ਵੱਛੀ ਹੈ, ਜਰਸੀ ਨਸਲ ਦੀ। ਟੀਕਾ ਬਾਈ ਦੱਸਦਾ ਸ਼ੌਂਕ ਨਾਲ ਭਰਾਇਆ ਸੀ, ਪਰ ਹੁਣ ਮਜਬੂਰੀ ਕਰਕੇ ਬਾਈ ਕਹਿੰਦਾ ਸੇਲ ਕਰਨ ਲੱਗੇ। ਸੌ ਘਰਾਂ ਦੀਆਂ ਮਜਬੂਰੀਆਂ ਹੁੰਦੀਆਂ, ਸਾਂਭ ਸੰਭਾਈ ਬਾਈ ਕਹਿੰਦਾ ਹੁੰਦੀ ਨਹੀਂ, ਤਾਂ ਕਰਕੇ ਹੁਣ ਇਹ ਦੋਵੇਂ ਨਗ ਸੇਲ ਕਰਨੇ ਪੈ ਰਹੇ ਆ। ਥਣ ਸੋਹਣੇ ਆ, ਗੁਲਾਬੀ ਆ, ਦੀ ਚਵਾਈ ਵਾਲੇ ਦੁੱਧ ਮੱਝ ਵਰਗਾ ਹੋਊਗਾ, ਚਿੱਟਾ ਜਮਾਂ।
ਹਾਂ ਬਿਲਕੁਲ ਸਫੇਦ ਜੋ ਦੁੱਧ ਆ ਚਿੱਟਾ।
ਹੂੰ ਠੀਕ ਹੈ ਜੀ। ਬਾਕੀ ਸੂਈਆਂ ਸਵਾਈਆਂ ਹੈਗੀਆਂ, ਗੱਭਣ ਪਸ਼ੂ ਦਾ ਵਹਿਮ ਹੁੰਦਾ, ਸੂਏ ਸਵਾਏ ਪਸ਼ੂ ਦਾ ਕਾਹਦਾ ਵਹਿਮ? ਜਦੋਂ ਮਾਲਕ ਕਹਿੰਦਾ ਮੇਰੇ ਘਰੇ ਅਗਲਾ ਬੇਫਿਕਰ ਹੋ ਕੇ ਆ ਜੇ, ਦੋ ਟਾਈਮ, ਚਾਰ ਟਾਈਮ, ਭਾਵੇਂ ਪੰਜ ਟਾਈਮ ਦੁੱਧ ਕੰਡੇ ਤੇ ਜੋਖ ਕੇ ਲੈ ਜੇ। ਤੇਰਾਂ ਤੇਰਾਂ ਕਿਲੋ ਦੋਵਾਂ ਵਹਿੜਾਂ ਥੱਲੇ ਤਿਆਰ ਹੈ, ਦੋਵੇਂ ਸੂਈਆਂ ਸਵਾਈਆਂ ਇੱਕ ਨੰਬਰ। ਦੂਜੇ ਸੂਏ ਸੂਈ ਆ, ਤੀਜੇ ਸੂਏ ਵਾਸਤੇ ਅੱਜ ਦਸ ਬਾਰਾਂ ਦਿਨ ਹੋ ਗਏ, ਵੀਰ ਕਹਿੰਦਾ ਇਹਦੀ ਏ ਆਈ ਕਰਾਤੀ ਆਪਾਂ। ਇੱਕ ਨੰਬਰ ਛੱਬੀਆਂ ਅਠਾਈਆਂ ਕੁ ਦਿਨਾਂ, ਦੋ ਨੰਬਰ ਛੱਬੀਆਂ ਅਠਾਈਆਂ ਕੁ ਦਿਨਾਂ ਦੀ ਸੂਈ ਆ, ਤੁਸੀਂ ਮਹੀਨਾ ਮੰਨ ਲਓ, ਚਾਰ ਦਿਨ ਵੱਧ ਹੀ ਮੰਨ ਲਓ। ਬਾਈ ਕਹਿੰਦਾ ਮਗਰੇ ਦੇ ਵੱਛੀ ਆ, ਦੁੱਧ ਇਹਦੇ ਥੱਲੇ ਵੀ ਤੇਰਾਂ ਕਿਲੋ ਆ, ਦੁੱਧ ਮੱਝਾਂ ਵਰਗਾ ਬਾਈ ਕਹਿੰਦਾ ਗਰਮੀ ਰਹਿਤ। ਇਹ ਦੋ ਪਸ਼ੂ ਸੇਲ ਆ, ਜਿਹਦੇ ਜਿਹੜਾ ਵੀ ਨਗ ਪਸੰਦ ਆਉਂਦਾ, ਫੋਨ ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ। ਬਾਈ ਕਹਿੰਦਾ ਕੋਈ ਗੱਲ ਨਹੀਂ, ਮੁੱਲ ਮੌਕੇ ਤੇ ਕਰ ਲਾਂਗੇ, ਪਹਿਲਾਂ ਅਗਲਾ ਦੁੱਧ ਚੋ ਕੇ ਵੇਖ ਲੇ, ਵਹਿੜਾਂ ਦੇ ਕੇ ਤੋਰੂੰਗਾ। ਵੀਰ ਕਹਿੰਦਾ ਜਿਹਦੇ ਪਸੰਦ ਆਉਣਗੀਆਂ, ਜਿਹੜਾ ਕੋਈ ਲੈਣ ਦਾ ਚਾਹਵਾਨ ਆ, ਅਗਲਾ ਬੇਫਿਕਰ ਹੋ ਕੇ ਆ ਜੇ। ਪਿੰਡ ਚੀਮਾ, ਜ਼ਿਲ੍ਹਾ ਮੋਗਾ, ਤਹਿਸੀਲ ਧਰਮਕੋਟ, ਕੋਟ ਈਸੇ ਖਾਂ ਤੋਂ ਜਦੋਂ ਜਲਾਲਾਬਾਦ ਨੂੰ ਜਾਂਦੇ ਆ ਤੇ ਬਿਲਕੁਲ ਸੈਂਟਰ ਜਿਹੇ ਪਿੰਡ ਆ ਚੀਮਾ।
ਚਾਰ ਕਿਲੋਮੀਟਰ
ਕੋਟ ਈਸੇ ਖਾਂ ਤੋਂ ਚਾਰ ਕਿਲੋਮੀਟਰ ਆ
ਤੇ ਜਲਾਲਾਬਾਦ ਤੋਂ ਛੇ।
ਜਲਾਲਾਬਾਦ ਤੋਂ ਛੇ ਕਿਲੋਮੀਟਰ ਆ। ਇਹ ਆਂਢ ਗੁਆਂਢ ਦੇ ਪਿੰਡ ਹੈ। ਬਾਕੀ ਫੋਨ ਨੰਬਰ ਤਾਂ ਸਕਰੀਨ ਤੇ ਚੱਲੀ ਜਾਂਦਾ, ਵੀਰ ਤੁਹਾਨੂੰ ਪ੍ਰੋਪਰ ਐਡਰੈਸ ਸਮਝਾ ਦੂਗਾ। ਬੇਫਿਕਰ ਹੋ ਕੇ ਆ ਜਿਓ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।